ਰਹਿਨੇ ਦੇਖੀ ਕਰਨ ਅੱਜ ਵਰਕਰਾਂ ਚ ਭਾਰੀ ਉਛਾਹ ਹੈ ਕਿਉਂਕਿ ਜੋ ਜ਼ਬਰ ਜ਼ੁਲਮ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਸ਼੍ਰੋਮਣੀ ਕਾਲੀ ਦਲ ਦੇ ਵਰਕਰਾਂ ਨੂੰ ਟਾਰਗੇਟ ਕਰ ਰਹੀ ਸੀ ਤੇ ਬਹੁਤ ਸਤਕਾਰਯੋਗ ਵਿਕਰਮਜੀਤ ਸਿੰਘ ਮਜੀਠੀਆ ਸਾਹਿਬ ਤੇ ਬਹੁਤ ਵੱਡੇ ਇਹਨਾਂ ਨੇ ਬਲੇਮ ਲਾਉਣ ਦੀ ਕੋਸ਼ਿਸ਼ ਕੀਤੀ ਅੱਜ ਸਬਮਾਨਯੋਗ ਸੁਪਰੀਮ ਕੋਰਟ ਨੇ ਨਿਆਂ ਦਿੰਦੇ ਹੋਏ ਉਹਨਾਂ ਨੂੰ ਆਜ਼ਮਾਨਤ ਦਿੱਤੀ ਆ ਕਿ ਬਾਹਰ ਆਉਣ ਤੇ ਬਾਅਦ ਤੁਹਾਨੂੰ ਹੋਰ ਵੀ ਤੱਤ ਕਲੀਅਰ ਹੋ ਜਾਣਗੇ ਕਿਉਂਕਿ ਕਿਸੇ ਕਿਸਮ ਦੀ ਇਸ ਕੇਸਾਂ ਦੇ ਵਿੱਚ ਸੱਚਾਈ ਨਹੀਂ ਜਿਵੇਂ ਆਮ ਆਦਮੀ ਪਾਰਟੀ ਨੇ ਪਿਛਲੀ ਵਾਰ ਸਰਕਾਰ ਬਣਾਉਣ ਜਦੋਂ ਬਣਾਈ ਇਹਨਾਂ ਨੇ ਬਾਈ ਦੇ ਵਿੱਚ ਉਦੋਂ ਇਹ ਤਾਂ ਝੂੜ ਦਾ ਪ੍ਰਚਾਰ ਸ਼੍ਰੋਮਣੀ ਕਾਲੀ ਦਲ ਦੇ ਖਿਲਾਫ ਕੀਤਾ ਸੀ ਹੁਣ ਕੱਲੇ ਕੱਲੇ ਇਹਨਾਂ ਦੇ ਲੀਡਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਵਰਕਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਪਰ ਮੈਂ ਨਿਆਂਪਾਲਿਕਾ ਦਾ ਬੜਾ ਧੰਨਵਾਦ ਕਰਦਾ ਕਿਉਂਕਿ ਸੁਪਰੀਮ ਕੋਰਟ ਹੈਗੀ ਹੈ ਜਿਨੇ ਕਾਨੂੰਨ ਨੂੰ ਦੇਖਦੇ ਹੋਏ ਜਿੱਤੇ ਅੱਜ ਵੀ ਸਰਕਾਰ ਸਮਾਂ ਮੰਗ ਰਹੀ ਸੀ ਜਵਾਬ ਨਹੀਂ ਦੇ ਦਿੱਤਾ ਗਿਆ ਉਹਨਾਂ ਤੋਂ ਤੇ ਉਸ ਬੇਸ ਤੇ ਜੋ ਮਜੀਠੀਆ ਸਾਹਿਬ ਦੀ ਜ਼ਮਾਨਤ ਹੋਈ ਤੋ ਸਾਫ਼ ਕਲੀਅਰ ਹੈ ਵੀ ਜਿਹੜੇ ਪਿਛਲੇ 7 ਮਹੀਨਿਆਂ ਦਾ ਸਮਾਂ ਮਜੀਠੀਆ ਸਾਹਿਬ ਦਾ ਜੇਲ੍ਹ ਚ ਉਹਨਾਂ ਨੇ ਲਗਵਾਇਆ ਆਮ ਆਦਮੀ ਸਰਕਾਰ ਨੇ ਕੇਵਲ ਬਦਲਾਖੋਰੀ ਦੀ ਰਾਜਨੀਤੀ ਦੇ ਕਰਕੇ ਲਵਾਇਆ ਤੇ ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜੋ ਅਕਾਲੀ ਦਲ ਦੇ ਵਰਕਰ ਨੇ ਅਕਾਲੀ ਦਲ ਦੇ ਲੀਡਰ ਨੇ ਇਹਨਾਂ ਨੂੰ ਜੇਲ੍ਹਾਂ ਦਾ ਕੋਈ ਅਸਰ ਨਹੀਂ ਪੈਂਦਾ ਜਿੰਨਾ ਸਗੋਂ ਇਹ ਦਬਾਉਣ ਦੀ ਕੋਸ਼ਿਸ਼ ਕਰਨਗੇ ਉਹਨੇ ਤakre ਹੋ ਕੇ ਅਕਾਲੀ ਦਲ ਦੇ ਵਰਕਰ ਕੰਮ ਕਰਨਗੇ ਸੋ ਮੈਂ ਸਮੁੱਚੇ ਅਕਾਲੀ ਵਰਕਰਾਂ ਨੂੰ ਤੇ ਪੰਜਾਬੀਆਂ ਨੂੰ ਤੇ ਖਾਸ ਕਰ ਜਿਹੜੇ ਸੱਚਾਈ ਤੇ ਪਹਿਰਾ ਦੇਣ ਵਾਲੇ ਜਿੰਨੇ ਪੱਤਰਕਾਰ ਵੀਰ ਜਿਨ੍ਹਾਂ ਨੇ ਸਾਰੀ ਜਿਹੜੀ ਇਹ ਕਵਰੇਜ ਵੀ ਕੀਤੀ ਆ ਤੇ ਅੱਜ ਜੋ ਖੁਸ਼ੀ ਦਾ ਮਾਹੌਲ ਸਮੁੱਚੇ ਪੰਜਾਬ 'ਚ ਆ ਇੱਕ ਗੱਲ ਤਾਂ ਕਲੀਅਰ ਆ ਵੀ ਲੋਕਾਂ ਦੀ ਨਿਗਾ ਚ ਕਲੀਅਰ ਹੋ ਗਿਆ ਵੀ ਜਿਹੜੀ ਇਹ ਪਾਰਟੀ ਆ ਆਮ ਆਦਮੀ ਇਹ ਕੇਵਲ ਝੂਠ ਦਾ ਪ੍ਰਚਾਰ ਕਰ ਰਹੀ ਆ ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਤੇ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਭਾਰੀ ਬਹੁਮਤ ਦੇ ਨਾਲ ਪੰਜਾਬ ਸਰਕਾਰ ਬਣਾਊਗਾ ਤੇ ਜਿੰਨੀਆਂ ਵੀ ਵਧਿੱਕੀਆਂ ਸਾਡੇ ਕਿਸੇ ਵੀ ਵਰਕਰ ਤੇ ਕਿਸੇ ਵੀ ਲੀਡਰ ਤੇ ਇਸ ਪਾਰਟੀ ਵੱਲੋਂ ਜਾਂ ਇਸ ਪਾਰਟੀ ਦੇ ਵਰਕਰਾਂ ਵੱਲੋਂ ਕੀਤੀਆਂ ਗਈਆਂ ਨੇ ਸਮੇਂ ਰਹਿੰਦੇ ਕੱਲੀ-ਕੱਲੀ ਗੱਲ ਦਾ ਹਿਸਾਬ ਕੀਤਾ ਜਾਊ ਤੇ ਉਹਨਾਂ ਨੂੰ ਠੁਕਮੀਆਂ ਸਜ਼ਾਵਾਂ ਦਵਾਈਆਂ ਜਾਣਗੀਆਂ ਜਿਹੜੇ ਅੱਜ ਧੱਕਾ ਕਰਨ ਲੱਗੇ ਹੋਏ ਨੇ ਤੇ ਅੱਜ ਜੇ ਤੁ ਠਾਣੇ ਕਚੈਰੀਆਂ ਦੀ ਗੱਲ ਕਰੋ ਉਦੇ ਵਿੱਚ ਵੀ ਬੁਰਾ ਹਾਲ ਪੁਲਿਸ ਪ੍ਰਸ਼ਾਸਨ ਸ਼ਰਮ ਧੱਕਾ ਕਰ ਰਿਹਾ ਸੋ ਅੱਜ ਦਾ ਜੋ ਇਹ ਫੈਸਲਾ ਆ ਸਾਰਿਆਂ ਲਈ ਆਕਾਸ਼ ਦੀ ਕਿਰਨ ਬੱਜੀ ਆ ਵੀ ਜਿੱਥੇ ਕਾਨੂੰਨ ਜੇ ਛਿੱਕੇ ਟੰਗਦੇ ਨੇ ਸਰਕਾਰਾਂ ਤਾਂ ਉਹਨਾਂ ਦੇ ਉੱਤੇ ਕੋਟਾ ਨੇ ਜਿਹੜੀ ਇਨਸਾਫ ਦਿੰਦੀਆਂ ਅੱਜ 13 ਵਜੇ ਬਾਬਾ ਗੁਰਮੀਤ ਢਿੱਲੋਂ ਵੀ ਮਿਲਣਗੇ ਅਸੀਂ ਉਹਨਾਂ ਨੇ ਵੀ ਇਹੀ ਗੱਲ ਕਹੀ ਸੀ ਕਿ ਜੋ ਪਰਚੇ ਸੀ ਮੁਕੱਦਮੇ ਨੇ ਉਹ ਠੁਕ ਦੇ ਦੇਖੋ ਇੱਕ ਗੱਲ ਤਾਂ ਮੈਂ ਕਹਿਣੀ ਚਾਹੁੰਦਾ ਇਕੱਲੇ ਬੱਚੇ-ਬੱਚੇ ਨੂੰ ਪਤਾ ਉਹ ਤਾਂ ਮਹਾਪੁਰਸ਼ ਨੇ ਜਿਨ੍ਹਾਂ ਨੇ ਅੱਜ ਗੱਲ ਕਹੀ ਆ ਜਦੋਂ ਵਧੀਆ ਗੱਲ ਆ ਕਿ ਲੋਕਾਂ ਦੇ ਸਾਹਮਣੇ ਵੀ ਇਹ ਆ ਗਿਆ ਬਾਕੀ ਜਿਹੜੀਆਂ ਸਰਕਾਰ ਨੇ ਜੋ ਤੱਕਾ ਕੀਤਾ ਆਪਾਂ ਸਾਰਿਆਂ ਨੂੰ ਪਤਾ ਆ ਇਸ ਗੱਲ ਦੇ ਵਿੱਚ ਕੋਈ ਸੱਚਾਈ ਨਹੀਂ ਦੇਖੋ ਇਲੈਕਸ਼ਨ ਯਰ ਦੇਖਦੇ ਹੋਏ ਸਾਰੀਆਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਹੀਂ ਤਾਂ ਅਕਾਲੀ ਸਰਕਾਰ ਕੇ ਨੂੰ ਲੰਬਾ ਸਮਾਂ ਹੋ ਗਿਆ ਜੇ ਕੋਈ ਸੱਚਾਈ ਹੁੰਦੀ ਤਾਂ ਹੁਣ ਤੱਕ ਕਾਰਵਾਈਆਂ ਹੋ ਜਾਣੀਆਂ ਸੀ ਇਹ ਕੇਵਲ ਇਹਨਾਂ ਨੇ ਇਹ ਗੱਲ ਕੀਤੀ ਆ ਕਿਉਂਕਿ ਇਹਨਾਂ ਨੇ ਚੋਣਾਂ ਲੜਨ ਲੱਗੇ ਇੱਕ ਲੋਕਾਂ ਨੂੰ ਕਿਹਾ ਸੀ ਵੀ ਅਸੀਂ ਇਦਾਂ ਕਰਾਂਗੇ ਅਸੀਂ ਇਹਨਾਂ ਦੇ ਲੀਡਰਾਂ ਨੂੰ ਅਕਾਲੀ ਦਰ ਦੇ ਅੰਦਰ ਡੱਕਾਂਗੇ ਮਜੀਠੀਆ ਸਾਹਿਬ ਤੇ ਸੁਖਬੀਰ ਜੀ ਦਾ ਨਾਂ ਲੈ ਲੈ ਗੱਲਾਂ ਕਰਦੇ ਸੀ ਕੇਵਲ ਉਹ ਆਪਣੀ ਆਪਣੇ ਈਗੋ ਨੂੰ ਸੈਟੀਸਫਾਈ ਕਰਨ ਲਈ ਕਾਰਵਾਈ ਕੀਤੀ ਗਈ ਸੀ ਇਹ ਕੇਸਾਂ ਦੇ ਵਿੱਚ ਤੇ ਜੋ ਬਲੇਮ ਲਾਉਦੇ ਵਿੱਚ ਤਿੱਥੋਂ ਜੇ ਮੈਂ ਕਹਾ ਕਿਸੇ ਕਿਸਮ ਦੀ ਕੋਈ ਸੱਚਾਈ ਨਹੀਂ ਆ ਤੇ ਇਹ ਫੈਸਲਾ ਅਸੀਂ ਪਰਮਾਤਮਾ ਦਾ ਵੀ ਧੰਨਵਾਦ ਕਰਦੇ ਆ ਕਾਲਪੁਰ ਰਵਾਈ ਗੁਰੂ ਦਾ ਜਿਨ੍ਹਾਂ ਨੇ ਅੱਜ ਸੱਚਾਈ ਦੀ ਜਿੱਤ ਕਰਵਾਈ